ਆਮ ਆਦਮੀ ਪਾਰਟੀ ਦੋ ਹਜ਼ਾਰ ਬਾਰਾਂ ਦੇ ਵਿੱਚ ਬਣੀ ਸੀ।
ਜੀ।
ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਗਰਾਊਂਡ ਤੋਂ ਲੈ ਕੇ ਕੰਮ ਕੀਤਾ।
ਜੀ।
ਕੰਮ ਕਰੇ, ਉਸ ਤੋਂ ਬਾਅਦ ਦੇ ਵਿੱਚ ਡਾਕਟਰ ਗਾਂਧੀ ਨੂੰ ਜਦ ਟਿਕਟ ਮਿਲੀ ਲੋਕ ਸਭਾ ਪਟਿਆਲੇ ਦੀ, ਔਰ ਉਸ ਟਾਈਮ ਵੀ ਮੈਂ ਦਾਅਵੇਦਾਰ ਸੀ, ਮੈਂ ਦਾਅਵੇਦਾਰ ਸੀ, ਮੈਂ ਲੋਕ ਸਭਾ ਚੋਣ ਲੜਦਾ ਵੀ, ਔਰ ਉਸ ਟਾਈਮ ਡਾਕਟਰ ਗਾਂਧੀ ਨੂੰ ਟਿਕਟ ਦੇ ਚੁੱਕੀ।
ਹੂੰ। ਜੀ। ਜੀ। ਹੂੰ।
ਔਰ ਉਸ ਤੋਂ ਬਾਅਦ ਮੈਂ ਡਾਕਟਰ ਗਾਂਧੀ ਨੂੰ ਅਸੀਂ ਘਨੌਰ ਹਲਕੇ ਦਾ ਇੰਚਾਰਜ ਲਾਇਆ ਮੈਨੂੰ ਵੀ ਅਸੀਂ ਡਾਕਟਰ ਗਾਂਧੀ ਨੂੰ ਜਿਤਾਇਆ।
ਜੀ। ਜੀ।
ਜਿਤਾ ਕੇ ਜੀ ਉਸ ਤੋਂ ਬਾਅਦ ਦੇ ਵਿੱਚ ਪਾਰਟੀ ਦੇ ਨਾਲ ਮੰਨ ਲਓ ਵੀ ਮੈਂ ਅਲੱਗ ਅਲੱਗ ਹਲਕਿਆਂ ਦੇ ਵਿੱਚ ਸੇਵਾ ਕੀਤੀ। ਹਲਕਾ ਡੇਰਾਬੱਸੀ ਦੇ ਵਿੱਚ ਵੀ ਮੈਂ ਦੋ ਤਿੰਨ ਸਾਲ ਕਰੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਕੈਪਟਨ ਕਮਲਜੀਤ ਸਿੰਘ ਦੀ ਘਰ ਵਾਲੀ ਨੂੰ ਮੈਂ ਵਿਧਾਨ ਸਭਾ ਚੋਣਾਂ ਦੀ ਲੜਵਾਈਆਂ ਡੇਰਾਬੱਸੀ ਤੋਂ।
ਪਰ ਐਸੇ ਕੀ ਕਾਰਨ ਹੋਏ ਵੀ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਇੰਨੀ ਵੱਡੀ ਲੀਡਰ ਗਾਂਧੀ ਦੇ ਨਾਲ ਕੰਮ ਕੀਤਾ, ਤੁਸੀਂ ਇਲੈਕਸ਼ਨ ਦੇ ਦਾਅਵੇਦਾਰ ਸੀਗੇ, ਉਦੋਂ ਵੀ ਉਮੀਦਵਾਰ ਸੀ, ਪਰ ਐਸਾ ਕੀ ਹੋਇਆ ਵੀ ਤੁਹਾਨੂੰ ਬੈਕ ਆਉਣਾ ਪਿਆ ਜਾਂ ਪਿੱਛੇ ਹਟਣਾ ਪਿਆ ਆਮ ਆਦਮੀ ਪਾਰਟੀ ਤੋਂ?
ਨਹੀਂ, ਬੈਕ ਆਉਣਾ ਪਿਆ ਜੀ। ਜਦ ਦੋ ਹਜ਼ਾਰ ਬਾਈ ਦੇ ਵਿੱਚ ਮੰਨ ਲਓ ਵੀ ਇਹਨਾਂ ਨੂੰ ਟਿਕਟਾਂ ਦੀ ਵੰਡ ਹੋਈ ਹੈ, ਸਾਨੂੰ ਕਹਿਣ ਲੱਗੇ ਜੀ ਤੁਸੀਂ ਗਰਾਊਂਡ 'ਤੇ ਕਰੋ, ਤੁਹਾਨੂੰ ਅਗਲੀ ਵਾਰੀ ਟਿਕਟ ਦੇਵਾਂਗੇ ਜੀ। ਔਰ ਸਾਨੂੰ ਕੋਈ ਨਹੀਂ ਪੁੱਛਿਆ ਗਿਆ ਜੀ। ਇਹਨਾਂ ਦੀ ਸਰਕਾਰ ਆਈ, ਅਸੀਂ ਆਪਣੇ ਘਰ ਬੈਠੇ ਜੀ। ਇਹਨਾਂ ਨੇ ਉਹੀ ਦੂਈ ਪਾਰਟੀਆਂ ਵਾਂਗੂ ਗੁੰਡਾ ਰਾਜ ਔਰ ਲੋਕਾਂ ਦੇ ਨਾਲ ਗੁੰਡਾਗਰਦੀ ਕਰਦੇ ਆ।
ਇਸ ਤਰ੍ਹਾਂ ਦੀਆਂ ਤੁਹਾਡੀਆਂ ਸਰਗਰਮੀਆਂ ਚੱਲ ਰਹੀਆਂ। ਹੁਣ ਤੁਸੀਂ ਸਾਨੂੰ ਸੁਣਨ ਚ ਆ ਰਿਹਾ ਵੀ ਤੁਸੀਂ ਇੰਡੀਪੈਂਡੈਂਟ ਇਲੈਕਸ਼ਨ ਦੀ ਤਿਆਰੀ ਦੇ ਵਿੱਚ ਹੋ ਔਰ ਪਿੰਡਾਂ ਦੇ ਵਿੱਚ ਜਾ ਰਹੇ ਹੋ, ਕਿਵੇਂ ਦਾ ਮਾਹੌਲ ਹੈ, ਲੋਕ ਤੁਹਾਨੂੰ ਕਿਸ ਤਰ੍ਹਾਂ ਮਿਲ ਰਹੇ, ਔਰ ਇਸ ਤੋਂ ਇਲਾਵਾ ਸਿਆਸੀ ਤੋਂ ਇਲਾਵਾ ਜੇ ਮੈਂ ਗੱਲ ਕਰਾਂ, ਸਮਾਜਿਕ ਕਿਵੇਂ ਲੋਕਾਂ 'ਚ ਵਿਚਰ ਰਹੇ ਹੋ?
ਨਹੀਂ, ਅਸੀਂ ਜੀ ਮੰਨ ਲਓ ਵੀ ਹਲਕੇ ਦੇ ਵਿੱਚ ਨਾਲ ਪਹਿਲਾਂ ਵੀ ਵਿਚਰਦੇ ਰਹੇ ਅਸੀਂ, ਔਰ ਹੁਣ ਵੀ ਅਸੀਂ ਲੋਕਾਂ ਨੂੰ ਮੰਨ ਲਓ ਵੀ ਸਮਾਜ ਸੇਵਾ ਦੇ ਕੰਮ ਕਰ ਰਹੇ ਹਾਂ।
ਜੀ।
ਲੋਕਾਂ ਨੂੰ ਜਾ ਕੇ ਦੁੱਖ ਤਕਲੀਫਾਂ ਪੁੱਛਦੇ ਹਾਂ ਵੀ ਭਾਈ ਵੀ ਇਹ ਪਿਛਲੇ ਹਫ਼ਤੇ ਜੀ ਅਸੀਂ ਕਈ ਪਿੰਡਾਂ ਦੇ ਵਿੱਚ ਦੌਰਾ ਕੀਤਾ, ਵੀ ਉੱਥੇ ਜਾ ਕੇ ਕਈ ਬੰਦਿਆਂ ਨੂੰ ਮਿਲੇ ਜਿਹੜੇ ਹੈਂਡੀਕੈਪਡ ਸੀ ਮੰਜਿਆਂ ਦੇ। ਅੱਜ ਤੱਕ ਸਰਕਾਰਾਂ ਅੱਸੀ ਸਾਲ ਦੇ ਵਿੱਚ ਕੋਈ ਕਿਤੇ ਤੱਕ ਪਹੁੰਚ ਨਹੀਂ ਸੀਗੀਆਂ। ਜਦ ਅਸੀਂ ਲੋਕਾਂ ਨੂੰ ਪੁੱਛਿਆ ਜੀ, ਮੰਨ ਲਓ ਬੜੀ ਸ਼ਰਮਨਾਕ ਗੱਲ ਸੀ, ਔਰ ਵੀ ਉਹਨਾਂ ਨੂੰ ਫਿਰ ਅਸੀਂ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਤੁਹਾਨੂੰ ਸਾਈਕਲ ਰੇਹੜੀਆਂ ਦੇ ਸਕੀਏ।
ਇੱਕ ਮਿੰਟ ਬਹੁਤ ਕਰ। ਸੋ ਇਹ ਤਾਂ ਗੱਲਾਂ ਰਹੀਆਂ ਜਿਵੇਂ ਸਮਾਜਿਕ ਕੰਮਾਂ ਦੀਆਂ, ਤੁਸੀਂ ਆਪਣਾ ਪਿਛੋਕੜ ਦੱਸਿਆ ਸਿਆਸਤ ਦੇ ਵਿੱਚ। ਹੁਣ ਕਿਸ ਤਰ੍ਹਾਂ ਦੀ ਤੁਸੀਂ ਰੂਪਰੇਖਾ ਤਿਆਰ ਕਰ ਰਹੇ ਹੋ, ਕਿਉਂਕਿ ਇਸ ਵਾਰ ਜਿਹੜੀ ਇਲੈਕਸ਼ਨ ਹੈ ਬੱਗਾ ਜੀ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਦੱਸਿਆ ਜਾ ਰਿਹਾ ਵੀ ਬੜੀ ਇਤਿਹਾਸਮਈ ਹੋਣੀ ਹੈ ਔਰ ਬੜੇ ਸੰਘਰਸ਼ ਵਾਲੀ ਇਲੈਕਸ਼ਨ ਹੋਣੇ, ਕਿਤੇ ਨਾ ਕਿਤੇ ਭਾਜਪਾ ਵੀ ਜਿਹੜੀ ਹੁਣ ਪੰਜਾਬ ਦੇ ਅੰਦਰ ਆਪਣਾ ਪ੍ਰਭਾਵ ਬਣਾ ਰਹੀ ਹੈ।
ਅਸੀਂ ਜੀ ਮੰਨ ਲਓ ਵੀ ਲੋਕਾਂ ਦੇ ਨਾਲ ਜਾ ਕੇ ਵਿਚਰ ਰਹੇ ਹਾਂ। ਲੋਕ ਨਾ ਜੀ ਇਹਨਾਂ ਦੀ ਪਾਰਟੀਆਂ ਤੋਂ ਬੜੇ ਪਰੇਸ਼ਾਨ ਹੈ ਵੀ ਲੋਕ ਜੀ ਜਿੱਥੇ ਸਰਪੰਚ ਪੰਚਾਂ ਨੂੰ ਮਿਲਦੇ ਆ ਲੋਕਾਂ ਨੂੰ, ਲੋਕ ਕਹਿੰਦੇ ਆ ਕਹਿੰਦੇ ਵੀ ਗਰਾਊਂਡ ਤੱਕ ਕੋਈ ਵੀ ਨਹੀਂ ਆਉਂਦਾ ਹੈ। ਇਹ ਲੀਡਰ ਜਿਹੜੇ ਇਲੈਕਸ਼ਨ ਲੜਦੇ ਆ ਔਰ ਐਮ ਐਲ ਏ ਬਣਦੇ ਆ, ਉਹੀ ਦਸ ਵੀਹ ਬੰਦੇ ਲੈ ਕੇ ਆਉਂਦੇ ਆ ਔਰ ਉਹੀ ਲੋਕਾਂ ਦੇ ਨਾਲ ਕੁੱਟਦੇ ਆ, ਮਾਰਦੇ ਆ, ਮੰਨ ਲਓ ਵੀ ਲੋਕਾਂ ਨੂੰ ਬਿਲਕੁਲ ਇਨਸਾਫ ਨਹੀਂ ਮਿਲਦੀ।
ਬਿਲਕੁਲ ਜੀ। ਨਹੀਂ ਬੱਗਾ ਜੀ, ਚੀਜ਼ ਹੋਰ ਵੀ ਹੈ ਵੀ ਜਦੋਂ ਸਰਕਾਰਾਂ ਬਣਦੀਆਂ ਨੇ ਗਰੰਟੀਆਂ ਦਿੰਦੇ, ਜਿਵੇਂ ਕਿ ਆਮ ਆਦਮੀ ਪਾਰਟੀ ਨੇ ਤੁਹਾਡੇ ਲਈ ਜਦੋਂ ਤੁਸੀਂ ਪਾਰਟੀ ਸੀ ਗਰੰਟੀਆਂ ਦਿੱਤੀਆਂ, ਕੀ ਉਹ ਗਰੰਟੀਆਂ ਪੂਰੀਆਂ ਹੋਈਆਂ?
ਨਹੀਂ ਜੀ, ਗਰੰਟੀ ਤਾਂ ਇਸ ਕਾਰਨ ਨਹੀਂ ਪੂਰੀ ਨਹੀਂ, ਲਾਗੂ ਨਹੀਂ ਹੋਈਆਂ ਜੀ। ਕੋਈ ਮੀਡੀਆ ਦੇ ਵਿੱਚ ਜਾ ਕੇ ਕਿਆ ਹੋ ਰਿਹਾ ਵੀ ਅਸੀਂ ਨੇ ਇਹ ਕਰਦਾ ਢਮਕਾਣਾ ਕਰਦਾ, ਬਿਲਕੁਲ ਨਹੀਂ ਹੈ। ਗਰਾਊਂਡ ਦੇ ਨਾਲ ਬਿਲਕੁਲ ਖਾਲੀ ਪਏ ਆ ਜੀ। ਔਰ ਇਹ ਤਾਂ ਦੂਈ ਪਾਰਟੀਆਂ
ਨਹੀਂ, ਪਰ ਆਮ ਆਦਮੀ ਪਾਰਟੀ ਕਹਿੰਦੀ ਵੀ ਅਸੀਂ ਤਾਂ ਲੋਕਾਂ ਦੇ ਬਿੱਲ
ਨਹੀਂ ਜ਼ੀਰੋ ਦਾ ਆ ਰਹੇ ਹੋਣੇ ਜੀ ਮਾੜੇ ਮਾੜੇ, ਉਹ ਵੀ ਮੰਨ ਲਓ ਵੀ ਜ਼ੀਰੋ ਕਾਹਦੇ ਆ ਜੀ? ਜਿਹੜੇ ਮੰਨ ਲਓ ਵੀ ਆਮ ਲੋਕ ਹੈ ਜੀ, ਪੰਜਾਬ ਗੌਰਮੈਂਟ ਸਰਕਾਰ ਦੇ ਮੰਨ ਲਓ ਪਹਿਲਾਂ ਕਿੰਨਾ ਕਰਜ਼ਾ ਸੀ, ਹੁਣ ਕਿੰਨਾ ਕਰਜ਼ਾ, ਉਹ ਕਿ ਸਬਸਿਡੀਆਂ ਲੈ ਲੈ ਕੇ ਲੋਕਾਂ ਨੂੰ ਜ਼ੀਰੋਆਂ ਦੇ ਕਰ ਰਹੇ ਹਾਂ ਜੀ।
ਬਿਲਕੁਲ ਜੀ। ਤੇ ਤੁਸੀਂ ਆਪਣੇ ਕੀ ਰੂਪਰੇਖਾ ਹੈ ਤੁਹਾਡੀ, ਕਿਵੇਂ ਕੰਮ ਕਰੋਗੇ, ਕਿਵੇਂ ਲੋਕਾਂ ਨੂੰ ਜੋੜੋਗੇ ਆਪਣੇ ਨਾਲ, ਕਿਉਂਕਿ ਇਲੈਕਸ਼ਨ ਲੜਨੀ ਹੈ, ਕੋਈ ਛੋਟਾ ਕੰਮ ਨਹੀਂ ਹੈ।
ਸਾਡੇ ਦਰਸ਼ਕਾਂ ਨੂੰ ਦੱਸਿਆ। ਦੇਖੋ ਜੀ, ਅਸੀਂ ਮੰਨ ਲਓ ਵੀ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਲੋਕਾਂ ਦੇ ਵਿੱਚ, ਹਰ ਇੱਕ ਭਾਈਚਾਰੇ ਨੂੰ ਗੈਲ ਲੈ ਕੇ ਚੱਲਾਂਗੇ ਅਸੀਂ। ਅਸੀਂ ਲੋ ਹੁਣ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਦੀ ਅੱਜ ਤੋਂ ਹੀ ਅਸੀਂ ਤਿਆਰੀ ਕਰਨੀ ਚਾਲੂ ਕਰਤੀ।
ਠੀਕ ਹੈ।
ਕਿਉਂ ਜਦ ਤਿਆਰੀ ਕਰਦੀ ਹੈ ਵੀ ਡੇਢ ਸਾਲ ਪਿਆ ਜੀ, ਔਰ ਲੋਕਾਂ ਨਾਲ ਜਦ ਵਿਚਰਦੇ ਆ, ਲੋਕ ਗੱਲਾਂ ਕਰਦੇ ਆ, ਲੋਕ ਇਹ ਕਰਨੀ ਹੈ ਵੀ ਉਸ ਕਰਨੇ ਜਦ ਲੋਕਾਂ ਨੂੰ ਜਾ ਕੇ ਮਿਲਦੇ ਆ ਨਾ ਜੀ, ਮਤਲਬ ਵੀ ਇਹਨਾਂ ਨੇ ਅਕਾਲੀ ਦਲ ਸਰਕਾਰ ਵੀ ਦੇਖ ਲਈ, ਕਾਂਗਰਸ ਸਰਕਾਰ ਵੀ ਦੇਖ ਲਈ, ਆਮ ਆਦਮੀ ਪਾਰਟੀ ਸਰਕਾਰ ਵੀ ਦੇਖ ਲਈ। ਇਹ ਲੋਕ ਇਹਨਾਂ ਦੋ ਲੀਡਰਾਂ ਤੋਂ ਔਰ ਇਹਨਾਂ ਤੋਂ ਜਿਹੜੇ ਮੇ ਨਾਲ ਗੁੰਡੇ ਲਾ ਲਓ, ਇਹਨਾਂ ਦੇ ਲੋਕ ਬਹੁਤ ਪਰੇਸ਼ਾਨ ਹੈ। ਕਿਉਂ ਜੀ ਆਮ ਲੋਕ ਜਿਹੜੇ ਮੰਨ ਲਓ ਵੀ ਕਾਰੋਬਾਰ ਵੱਲ ਵੀ ਦੇਖਦੇ ਹੈ, ਇਹ ਲੋਕਾਂ ਦੇ ਨੇ ਕਾਰੋਬਾਰਾਂ ਦੇ ਉੱਪਰ ਇਹਨਾਂ ਦੇ ਕਬਜ਼ੇ ਕਰਦੇ ਹੈ। ਮਾ ਹਾਂਜੀ ਹਾਂ।
ਬਿਲਕੁਲ ਬਿਲਕੁਲ। ਨਹੀਂ ਬੱਗਾ ਜੀ, ਦੇਖੋ ਤੁਸੀਂ ਲੋਕ ਸਰਕਾਰਾਂ ਤੇ ਕਿਉਂ ਵਿਸ਼ਵਾਸ ਕਰਨ? ਪਹਿਲਾਂ ਅਕਾਲੀ ਦਲ ਕਾਂਗਰਸ ਨੇ ਰਾਜ ਕੀਤਾ, ਹੁਣ ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਬਾਈ 'ਚ ਸਰਕਾਰ ਬਣਾਈ, ਤਾਂ ਤੁਸੀਂ ਵੀ ਬਤੌਰ ਕੰਮ ਕੀਤਾ, ਤੁਹਾਨੂੰ ਬਣਦਾ ਜਿਹੜਾ ਤੁਹਾਡਾ ਮਿਹਨਤਾਨਾ ਸੀ ਜਾਂ ਫਲ ਨਹੀਂ ਮਿਲਿਆ, ਤੁਹਾਨੂੰ ਇੱਜ਼ਤ ਮਾਣ ਨਹੀਂ ਮਿਲਿਆ ਪਾਰਟੀ ਦੇ ਵਿੱਚ, ਤੁਸੀਂ ਫਿਰ ਫੈਸਲਾ ਲਿਆ ਵੀ ਤੁਸੀਂ ਇਲੈਕਸ਼ਨ ਲੜੋਗੇ। ਪਰ ਜ਼ਿਆਦਾਤਰ ਕੀ ਹੁੰਦਾ ਬੱਗਾ ਜੀ, ਇੱਕ ਸਵਾਲ ਆ ਮੇਰਾ ਵੀ ਜ਼ਿਆਦਾਤਰ ਕੀ ਹੁੰਦਾ, ਇਲੈਕਸ਼ਨਾਂ ਦੇ ਨੇੜੇ ਜਾ ਕੇ ਜਿਹੜੇ ਦਾਅਵੇਦਾਰ ਹੁੰਦੇ ਆ ਉਹ ਬੈਠ ਜਾਂਦੇ ਆ, ਕਿ ਤੁਸੀਂ ਵੀ ਬੈਠੋਗੇ?
ਨਹੀਂ ਜੀ, ਨਹੀਂ ਨਹੀਂ, ਮੈਂ ਬਾਤ ਸੁਣੋ, ਅਸੀਂ ਦੇ ਐਮ ਐਲ ਏ ਦੀ ਇਲੈਕਸ਼ਨ ਲੜਨੀ ਹੈ, ਚਾਹੇ ਇੱਥੇ ਕੋਈ ਸੁਖਬੀਰ ਬਾਦਲ ਆਵੇ, ਚਾਹੇ ਭਗਵੰਤ ਮਾਨ ਆਵੇ, ਕੋਈ ਵੀ ਆਵੇ, ਸਾਡਾ ਮਕਸਦ ਹੈ ਵੀ ਲੋਕਾਂ ਦੀ ਸੇਵਾ ਕਰਨਾ ਔਰ ਐਮ ਐਲ ਏ ਦੀ ਇਲੈਕਸ਼ਨ ਲੜ ਕੇ ਲੋਕਾਂ ਦੀ ਸੇਵਾ ਕਰੀਏ।
ਤੇ ਕੀ ਤੁਸੀਂ ਆਖਰ ਦੇ ਆਪਣੇ ਹਲਕਾ ਸਨੌਰ ਵਾਸੀਆਂ ਨੂੰ?
ਹਲਕਾ ਸਨੌਰ ਵਾਸੀਆਂ ਨੂੰ ਇਹੀ ਬੇਨਤੀ ਹੈ ਜੀ ਵੀ ਅਸੀਂ ਆਮ ਤੁਹਾਡੇ ਵਰਗੇ ਲੋਕ ਹੈ, ਸਾਡੀ ਮੰਨ ਲਓ ਵੀ ਮਿਲ ਜੁਲ ਕੇ ਚੱਲਣਾ ਜੀ। ਸਾਡੇ ਨਾਲ ਸਾਡੇ ਨਾਲ ਕੋਈ ਗੁੰਡੇ ਹੈ, ਜਿਹੜੀ ਦੂਈ ਪਾਰਟੀਆਂ ਜੀ ਇਹਨਾਂ ਦੇ ਨਾਲ ਪੰਜਾਹ ਪੰਜਾਹ ਬੰਦੇ ਉਹੀ ਰੱਖੇ ਵੀ ਹੁੰਦੇ ਹੈ, ਉਹੀ ਲੋਕਾਂ ਨੂੰ ਕੁੱਟਦੇ, ਉਹੀ ਮਾਰਦੇ, ਉਹੀ ਇਹ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ। ਵੀ ਸਾਨੂੰ ਜੇ ਮੰਨ ਲਓ ਵੀ ਕਦੇ ਪਰਮਾਤਮਾ ਨੇ ਮੌਕਾ ਦਿੱਤਾ ਤਾਂ ਅਸੀਂ ਬਿਲਕੁਲ ਸਾਫ਼ ਸੁਥਰੀ ਨੀਤੀ ਲਿਆਵਾਂਗੇ। ਨਾ ਸਾਡੇ ਕੋਲ ਅਸੀਂ ਨੇ ਕਿਸੇ ਦਾ ਕੋਈ ਪ੍ਰੋਪਰਟੀਆਂ ਦੇ ਉੱਪਰ ਅੱਖ ਰੱਖਣੀ ਹੈ, ਨਾ ਅਸੀਂ ਨੇ ਕੋਈ ਲੁੱਟਣਾ।